ਅੰਮ੍ਰਿਤਸਰ ਦੇ ਗਾਂਧੀ ਗਰਾਊਂਡ ਵਿਖੇ ਮੌਜੂਦਾਂ ਜਿੱਥੇ ਕਿ ਜਿਹੜੀ ਕਿ ਮੁਬਾਰਕਾਂ ਦਿੱਤੀ ਗਈਆਂ ਨੇ ਅੰਮ੍ਰਿਤਸਰ ਦੇ ਗਾਂਧੀ ਗਰਾਊਂਡ ਵਿਖੇ ਮੌਜੂਦਾਂ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਖਿਡਾਰੀ ਖੇਡਾਂ ਖੇਡ ਕੇ ਅੱਗੇ ਵਧਦੇ ਨੇ ਸੋ ਗਾਂਧੀ ਗਰਾਊਂਡ ਦੀਆਂ ਤਸਵੀਰਾਂ ਨੇ ਹੁਣ ਤੱਕ ਅਨੇਕਾਂ ਹੀ ਵਰਲਡ ਲੈਵਲ ਦੇ ਖਿਡਾਰੀ ਨੇ ਜੋ ਇਥੋਂ ਨਿਕਲੇ ਨੇ ਸੋ ਇਹ ਪੂਰੀ ਜਿਹੜੀ ਦੇਖ ਰੇਖ ਹੈ ਉਹ ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਦੇ ਵੱਲੋਂ ਦੇਖੀ ਜਾਂਦੀ ਹੈ ਸੋ ਸਾਡੇ ਨਾਲ ਮੌਜੂਦ ਨੇ ਅੰਮ੍ਰਿਤਸਰ ਐਸੋਸੀਏਸ਼ਨ ਗੇਮਸ ਐਸੋਸੀਏਸ਼ਨ ਦੇ ਜਿਹੜੇ ਸੈਕਟਰੀ ਨੇ ਨਵਜੋਤ ਸਿੰਘ ਗਰੋਵਰ ਜਿਹੜੇ ਕਿ ਇੱਕ ਪਾਸੇ ਅੱਜ ਸਾਰਿਆਂ ਨੂੰ ਸੁਨੇਹਾ ਦੇਣ ਪਹੁੰਚੇ ਨੇ ਕਿਉਂਕਿ ਦੀਵਾਲੀ ਦਾ ਤਿਹਾਰ ਹੈ ਖੁਸ਼ੀਆਂ ਦਾ ਤਿਹਾਰ ਹੈ ਤੇ ਹਰ ਕੋਈ ਇੱਕ ਦੂਜੇ ਨੂੰ ਮੁਬਾਰਕਾ ਦੇ ਰਿਹਾ ਔਰ ਦੂਜੇ ਪਾਸੇ ਖੇਡਾਂ ਵੱਲ ਜਿਹੜਾ ਰੁਝਾਨ ਵਧ ਰਿਹਾ ਉਸ ਨੂੰ ਲੈ ਕੇ ਕੁਝ ਗੱਲਬਾਤ ਕਰਨਾ ਚਾਹੁੰਦੇ ਨੇ ਨਵਜੋਤ ਸਿੰਘ ਗਰੋਵਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਦੈਨਿਕ ਸਵੇਰਾ ਦਾ ਚੈਨਲ ਦਾ ਬਹੁਤ ਬਹੁਤ ਧੰਨਵਾਦ ਬਿਲਕੁਲ ਜੀ ਅੱਹ ਅੱਲਾ ਦਾ ਦੀਵਾਲੀ ਦੀ ਗੱਲ ਕਰਾਂਗੇ ਦੀਵਾਲੀ ਨੂੰ ਲੈ ਕੇ ਕਾਫੀ ਜਿਹੜੇ ਰੌਣਕਾਂ ਪਜਾਰਾਂ ਵਿੱਚ ਲੱਗੀਆਂ ਹੋਈਆਂ ਨੇ ਕਾਫੀ ਲੋਕ ਜਿਹੜੇ ਖੁਸ਼ ਦਿਖਾਈ ਦੇ ਰਹੇ ਕਿਉਂਕਿ ਖੁਸ਼ੀਆਂ ਤਿਹਾਰ ਹੈ ਇੱਕ ਦੂਜੇ ਨੂੰ ਲੋਕ ਵਧਾਈਆਂ ਦਿੰਦੇ ਨੇ ਉਸ ਬਾਰੇ ਤੁਹਾਡਾ ਕੀ ਕਹਿਣਾ ਹੈ ਦੀਵਾਲੀ ਤੇ ਕੀ ਕਹਿੰਦੇ ਅਮਰ ਸਰ ਕਹਿੰਦੇ ਨੇ ਦਾਲ ਰੋਟੀ ਘਰ ਦੀ ਦੀਵਾਲੀ ਅ ਤੇ ਇਹ ਸਾਡਾ ਜਿਹੜਾ ਅੰਮ੍ਰਿਤਸਰ ਹੈ ਗੁਰੂ ਨਗਰੀ ਹੈ ਵੈਸੇ ਵੀ ਤਿਹਾਰਾਂ ਦੇ ਸੱਤੇ ਜਾਣਿਆ ਜਾਂਦਾ ਕਿਉਂਕਿ ਇੱਥੇ ਲੋਕ ਜਿਹੜੇ ਨੇ ਇਹਨਾਂ ਦੇ ਦਿਲਾਂ 'ਚ ਪਿਆਰ ਬਹੁਤ ਹੈ ਸਤਿਕਾਰ ਬਹੁਤ ਹੈ ਇਹ ਹਰ ਧਰਮਾਂ ਦਾ ਸਤਿਕਾਰ ਕਰਦੇ ਨੇ ਹਰ ਧਰਮਾਂ ਦੇ ਦੇਖੋ ਇਹ ਦੀਵਾਲੀ ਦੇ ਵਿੱਚ ਕੋਈ ਸਿੱਖ ਭਾਈਚਾਰਾ ਨੀ ਕੋਈ Hindu ਭਾਈਚਾਰਾ ਨੀ ਕੋਈ Muslim ਭਾਈਚਾਰਾ ਸਾਰੇ ਇੱਕ ਦੂਜੇ ਦੇ ਵੱਲ ਦੀਵਾਲੀ ਵੇਸ਼ ਕਰਨ ਜਾਂਦੇ ਨੇ ਉਹਨਾਂ ਨੂੰ ਮਿਲਣ ਜਾਂਦੇ ਨੇ ਆਪਣੀ ਜਿਹੜੀ ਨੇੜਤਾ ਵਧਾਉਂਦੇ ਨੇ ਇਹ ਬੜਾ ਇੱਕ ਕਰਮਾਂ ਵਾਲਾ ਤਿਹਾਰ ਹੈ ਇਹ ਦੀਵਾਲੀ ਦੇ ਜਿਹੜਾ ਦਿਨ ਹੁੰਦਾ ਤੁਸੀਂ ਕਿਸੇ ਦੇ ਘਰ ਵੀ ਨੌਕ ਕਰਕੇ ਅੰਦਰ ਵਧਾਈ ਦੇਣ ਚਲ ਜਾਓ ਲੋਕੀ ਤੁਹਾਨੂੰ ਮੋਸਟ ਵੈਲਕਮ ਬੜਾ ਅੱਛਾ ਵਾਰਮ ਵੈਲਕਮ ਕਰਦੇ ਨੇ ਇਹ ਦੀਵਾਲੀ ਜਿਹੜੀ ਹੈ ਬਹੁਤ ਕਰਮਾਂ ਵਾਲੀ ਦੀਵਾਲੀ ਹੋਵੇ ਸਾਰਿਆਂ ਦੇ ਲਈ ਖਾਸ ਕਰਕੇ ਜਿਹੜੇ ਮੈਂ ਤੁਹਾਨੂੰ ਦੱਸਿਆ ਸੀ ਕਿ ਛੋਟੇ ਜਿਹੜੇ ਵਰਗ ਦੇ ਬੰਦੇ ਜਿਹੜੇ ਆ ਦੀਵਾ ਜਾਂ ਜਿਹੜੇ ਛੋਟੇ ਮੋਮਬਤੀਆਂ ਜਾਂ ਜਿਹੜੇ ਮੁਰਮਰੇ ਖਡੋਨੇ ਜਿਹੜੇ ਖੰਡ ਦੇ ਜਿਹੜੇ ਛੋਟੇ ਜਿਹੜੇ ਹੱਥਾਂ ਨਾਲ ਤਿਆਰ ਕੀਤੇ ਜਾਂਦੇ ਉਹ ਸਾਡੀ ਨਾ ਵਿਰਾਸਤ ਖਤਮ ਹੁੰਦੀ ਜਾ ਰਹੀ ਹੈ ਉਹ ਮੈਂ ਸਾਰਿਆਂ ਨੂੰ ਜਿਵੇਂ ਅੱਜ ਕੱਲ ਯੰਗ ਜਨਰੇਸ਼ਨ ਨੇ ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜਿਹੜੇ ਜਿਹੜੇ ਇਨਫਲੂਐਂਸਰ ਨੇ ਜਿਹੜੇ ਯੰਗ ਲੋਕ ਨੇ ਉਹ ਆ ਕੇ ਦੀਵੇ ਦਾ ਪ੍ਰਯੋਗ ਕਰਨ ਉਹ ਕੈਂਡੂਲਸ ਦਾ ਪ੍ਰਯੋਗ ਕਰਨ ਖਾਣ ਦੇ ਘਡੌਣੇ ਜਾਂ ਮੁਰਮਰੇ ਜਿਹੜੇ ਸਾਡੇ ਪੁਰਾਣੇ ਜਿਹੜੇ ਜਾਣੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਪ੍ਰਮੋਟ ਕਰਨ ਕਿਉਂਕਿ ਉਹਨਾਂ ਦਾ ਵਰਗ ਦਾ ਵੀ ਬਿਜ਼ਨਸ ਵਧੇ ਅੱਜ ਕੱਲ ਵੱਡੀਆਂ ਦੁਕਾਨਾਂ ਸਾਰਿਆਂ ਦੇ ਵੱਲ ਰਸ਼ ਹੈ ਤੇ ਮੈਂ ਚਾਹਨਾ ਕਿ ਜਿਹੜੇ ਛੋਟੇ ਵਰਗ ਦੇ ਬੰਦੇ ਮਿਹਨਤ ਕਰਕੇ ਮਜ਼ਦੂਰੀ ਕਰਕੇ ਜਿਹੜੀ ਚੀਜ਼ਾਂ ਕਰਦੇ ਉਹਨਾਂ ਵੱਲ ਵੀ ਦੀਵਾਲੀ ਕਰਮਾਂ ਲਈ ਹੋਵੇ ਖੁਸ਼ੀਆਂ ਲਈ ਹੋਵੇ ਕਿਉਂਕਿ ਉਹਨਾਂ ਦੇ ਵੀ ਬੱਚੇ ਨੇ ਉਹਨਾਂ ਦੇ ਘਰ ਵੀ ਰੌਣਕਾਂ ਲੱਗਣ ਅਕਸਰ ਇਹ ਦੇਖਿਆ ਜਾਂਦਾ ਹੈ ਕਿ ਲੋਕ ਦੀਵਾਲੀ ਨੂੰ ਪਟਾਕੇ ਚਲਾਉਂਦੇ ਨੇ ਜਿਸ ਦੇ ਨਾਲ ਪ੍ਰਦੂਸ਼ਣ ਵੀ ਹੁੰਦਾ ਹੈ ਔਰ ਕਾਫੀ ਜਿਹੜੇ ਬਿਮਾਰੀਆਂ ਵੀ ਪੈਦਾ ਹੋਣ ਦਾ ਡਰ ਰਹਿੰਦਾ ਹੈ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੀਦਾ ਦੇਖੋ ਮੈਂ ਤੇ ਕਹਿਣਾ ਕਿ ਜਿਹੜਾ ਤੁਸੀਂ ਸ਼ਗਨ ਕਰੋ ਦੀਵਾਲੀ ਦਾ ਆਪਣਾ ਗ੍ਰੀਨ ਦੀਵਾਲੀ ਮਨਾਓ ਕਿ ਜਿਹੜਾ ਜ਼ਿਆਦਾ ਆਪਣਾ ਜਿਹੜਾ ਪੋਲਿਊਸ਼ਨ ਨਾ ਹੋਵੇ ਉਹ ਆਪਣਾ ਪਟਾਕੇ ਯੂਜ਼ ਕਰੋ ਤੇ ਇੱਕ ਆਪਣੀ ਰਿਸਪੌਂਸਿਬਿਲਟੀ ਸਮਝਦੇ ਹੋਇਆ ਆਪਣੇ ਅੰਮ੍ਰਿਤਸਰ ਦੀ ਗੁਰੂ ਨਗਰੀ ਪੰਜਾਬ ਦੀ ਜਿੰਮੇਵਾਰੀ ਸਮਝਦੇ ਹੋਇਆ ਇੱਕ ਰੁੱਖ ਇੱਕ ਘਰ ਜ਼ਰੂਰ ਲਗਾਵੇ ਕਿਉਂਕਿ ਆਨ ਵਾਲੇ ਟਾਈਮ ਦੇ ਵਿੱਚ ਜੇ ਦੇਖੋ ਸਾਡੇ 3.5 ਕਰੋੜ ਦੀ ਆਬਾਦੀ ਹੈ ਸਾਡੇ ਪੰਜਾਬ ਦੀ ਹਨਾ ਜੇ ਅੱਜ ਸਾਡੇ ਪੰਜਾਬ ਦੇ ਵਿੱਚ ਇੱਕ ਇਨਸਾਨ ਵੀ ਇੱਕ ਰੁੱਖ ਲਾ ਲੇ ਸਵਾ 3 ਕਰੋੜ ਰਕਸ਼ ਲੱਗਦੇ ਨੇ ਤੇ ਤੁਸੀਂ ਦੇਖੋ ਸਾਡੇ ਪੰਜਾਬ ਦਾ ਵਾਤਾਵਰਣ ਕੀ ਹੋ ਜਾਂਦਾ ਤੁਸੀਂ ਅੰਮ੍ਰਿਤਸਰੋਂ ਚੰਡੀਗੜ੍ਹ ਜਾਓ ਤੇ 2 ਡਿਗਰੀ ਦਾ ਫਰਕ ਹੁੰਦਾ ਹੈ ਤੇ ਸਾਡੇ ਪੰਜਾਬ ਦੇ ਵਿੱਚ ਕਿਉਂ ਨਹੀਂ ਹਰ ਜਗ੍ਹਾ ਸਾਡੇ ਇੱਥੇ ਜੇ ਲੱਗੇ ਆਪਣਾ ਵ੍ਰਿਕਸ਼ ਲੱਗਣ ਤੇ ਜ਼ਰੂਰ ਫਰਕ ਪਏਗਾ ਇਸ ਚੀਜ਼ ਦਾ ਬਿਲਕੁਲ ਜੀ ਕੋਈ ਵੀ ਤਿਹਾਰ ਹੋਵੇ ਕੋਈ ਵੀ ਖੁਸ਼ੀ ਮਨਾਉਣ ਲਈ ਸਰੀਰ ਤੰਦਰੁਸਤ ਹੋਣਾ ਬਹੁਤ ਜ਼ਰੂਰੀ ਹੈ ਤੁਸੀਂ ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਵੱਲੋਂ ਗਾਂਧੀ ਕਰੋੜ ਦੀ ਦੇਖ ਰਿਹਾ ਕਿ ਇੱਥੇ ਦੇਖਦੇ ਹੋ ਔਰ ਨਿਤ ਤੁਸੀਂ ਵੀ ਸਵੇਰੇ ਆਉਂਨੇ ਹੋ ਅਨੇਕਾਂ ਹੀ ਅੱਗੇ ਨਾਲੋਂ ਵੱਧ ਰੌਣਕਾਂ ਲੱਗੀਆਂ ਨੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਲੋਕ ਇੱਥੇ ਪਹੁੰਚਦੇ ਨੇ ਕੀ ਕਹਿਣਾ ਚਾਹੋਗੇ ਸਰੀਰਕ ਤੰਦਰੁਸਤੀ ਵਾਸਤੇ ਜਿਹੜੇ ਗੇਮਾਂ ਵੱਲ ਰੁਝਾਨ ਬੱਚਿਆਂ ਦਾ ਜ਼ਰੂਰ ਹੋਣਾ ਚਾਹੀਦਾ ਦੇਖੋ ਪਤਾ ਕੀ ਗੱਲ ਹੈ ਅੱਜ ਕੱਲ ਦੇ ਬੱਚੇ ਸਟੱਡੀ ਦੇ ਵਿੱਚ ਆਪਣਾ ਰਹਿੰਦੇ ਉਹਦੇ ਨਾਲ ਨਾ ਫਿਜ਼ੀਕਲ ਐਕਟੀਵਿਟੀ ਬਹੁਤ ਜ਼ਰੂਰੀ ਹੈ ਕਿਉਂਕਿ ਜਦੋਂ ਤੱਕ ਤੁਹਾਡਾ ਤੁਹਾਨੂੰ ਤੁਹਾਡੇ ਸਰੀਰ ਨਾਲ ਤੁਹਾਨੂੰ ਪਿਆਰ ਨਹੀਂ ਨਾ ਹੋਏਗਾ ਉਦੋਂ ਤੱਕ ਤੁਸੀਂ ਨਸ਼ਿਆਂ ਤੋਂ ਦੂਰ ਨਹੀਂ ਰਹੋਗੇ ਕਿਉਂਕਿ ਜਿਹੜੀ ਸਪੋਰਟਸ ਹੈ ਨਾ ਸਿਰਫ ਸਪੋਰਟਸ ਹੀ ਤੁਹਾਨੂੰ ਡਰਗ ਤੋਂ ਦੂਰ ਰੱਖ ਸਕਦੀ ਹੈ ਮੇਰੇ ਕਹਿਣ ਦੇ ਨਾਲ ਕਿਉਂਕਿ ਤੁਸੀਂ ਹਰ ਵਰਗ ਦੇ ਬੱਚੇ ਜਿਹੜੇ ਚਾਹੇ ਜਨਰੇਸ਼ਨ ਸਟਾਰਟਿੰਗ ਹੈ ਨਾ 13 14 ਤੋਂ ਵੀ ਬੱਚੇ ਸਟਾਰਟ ਹੁੰਦੇ ਉਹਨਾਂ ਨੂੰ ਸਪੋਰਟਸ ਜੁਆਇਨ ਕਰਾਓ ক্রিকেট ਜੁਆਇਨ ਕਰਾਓ ਲੋਨ ਟੈਨਿਸ ਜੁਆਇਨ ਕਰਾਓ ਕੋਈ ਸਪੋਰਟਸ ਜੁਆਇਨ ਕਰਾਓ ਕਿਉਂਕਿ ਜਦੋਂ 18 19 20 ਸਾਲ ਦਾ ਹੁੰਦਾ ਹੈ ਉਹਨੂੰ ਨਸ਼ੇ ਨਾਲ ਨਹੀਂ ਆਪਣੇ ਸਰੀਰ ਦੇ ਨਾਲ ਪਿਆਰ ਹੋਵੇ ਉਹ ਉਹ ਡਰੱਗ ਨਸ਼ੇ ਵੱਲੇ ਪਾਸੇ ਨਾ ਜਾਵੇ ਸਪੋਰਟਸ ਨੂੰ ਚੁਣੇ ਤੇ ਸਾਡਾ ਪੰਜਾਬ ਜਿਹੜਾ ਰੰਗਲਾ ਪੰਜਾਬ ਦੁਬਾਰਾ ਬਣ ਸਕੇ ਅ ਪਹਿਲਾਂ ਸੁਣੀਦਾ ਸੀ ਕਿ ਗਾਂਧੀ ਗਰਾਊਂਡ ਦੇ ਵਿੱਚ ਕੋਈ ਕੋਚ ਨਹੀਂ ਹੈਗਾ ਕਿ ਜਦੋਂ ਦੇ ਤੁਸੀਂ ਆਇਓ ਕੋਈ ਕੋਚ ਅਵੇਲੇਬਲ ਕੀਤਾ ਤਾਂ ਜੋ ਜਿਹੜੇ ਲੋਕ ਨੇ ਉਹ ਸਹੀ ਤਰੀਕੇ ਨਾਲ ਐਕਸਰਸਾਈਜ਼ ਕਰ ਸਕਣ ਇਸ ਵਾਰੀ ਦੇਖੋ 1 ਸਾਲ ਮੈਨੂੰ ਲੱਗਾ ਮੇਰੇ ਟੈਨੌਰ ਦਾ 1 ਸਾਲ ਲੱਗਾ ਇਹਨੂੰ ਇਹਦੀ ਮੈਨੇਜਮੈਂਟ ਨੂੰ ਸੈੱਟ ਕਰਦਿਆਂ ਇਹਦਾ ਜਿਵੇਂ ਡਿਵੈਲਪਮੈਂਟ ਕਰਦਿਆਂ ਕੁਨਸਾ ਨੂੰ ਇੱਕ ਲੋਡ ਮਹਿਸੂਸ ਹੋਈ ਕਿਉਂਕਿ ਇੱਥੇ ਨਾ 8-10 ਸਾਲਾਂ ਤੋਂ ਕਿਸੇ ਨੇ ਇੱਥੇ ਕੋਚ ਪ੍ਰੋਵਾਈਡ ਕਰਨੇ ਨਹੀਂ ਦਿੱਤਾ ਕਿਉਂਕਿ ਪ੍ਰਾਈਵੇਟ ਅਕੈਡਮੀਆ ਜਿਆਦਾ ਹੈਵੀ ਹੋ ਰਹੀਆਂ ਸੀ ਤੇ ਇਹਦੀ ਕੋਈ ਡਿਵੈਲਪਮੈਂਟ ਨਹੀਂ ਸੀ ਤੇ ਬੱਚਿਆਂ ਨੂੰ ਇਨਫਰਾਸਟ੍ਰਕਚਰ ਚਾਹੀਦਾ ਪਹਿਲੇ ਅਸੀਂ ਇਨਫਰਾਸਟ੍ਰਕਚਰ ਇੰਪਰੂਵ ਕੀਤਾ ਮੈਨੇਜਮੈਂਟ ਇੰਪਰੂਵ ਕੀਤੀ ਹੁਣ ਅਸੀਂ ਚੀਫ ਕੋਚ ਲੈ ਕੇ ਆਏ ਆ ਜਿਹੜੇ ਸੱਪਨ ਚੋਪੜਾ ਜੀ ਜਿਨ੍ਹਾਂ ਦਾ ਪੰਜਾਬ ਚ ਨਾਂ ਪੀਸੀਏ ਦੇ ਚੇਅਰਮੈਨ ਵਜੋਂ ਰਹੇ ਨੇ 5 ਸਾਲ ਉਹਨਾਂ ਨੇ ਰੰਜੀ ਟਰਾਫੀ ਦੀ ਸੈLECTION ਕੀਤੀ ਹੈ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਅੰਮ੍ਰਿਤਸਰ ਗੇਮ ਐਸੋਸੀਏਸ਼ਨ ਦੇ ਵਿੱਚ ਜੁੜੇ ਨੇ ਆਨਲੇ ਟਾਈਮ ਦੇ ਵਿੱਚ ਦੇਖਣਾ ਵੀ ਸ਼ੇਖ ਸ਼ਰਮਾ ਵਰਗੇ ਕਿੰਨੇ ਬੱਚੇ ਅੰਮ੍ਰਿਤਸਰੋਂ ਅਸੀਂ ਭੇਜਦੇ ਕੱਲ ਵੀ ਦੇਖੋ ਫਰਸਟ ਟਾਈਮ ਹੋਇਆ ਕਿ ਅੰਡਰ 15 ਦੀਆਂ ਗਰਲਜ਼ ਜਿਹੜੀਆਂ ਊਮਨ ਅੰਡਰ 15 ਦੀਆਂ ਊਮਨ ਜਿਹੜੀਆਂ ਕੱਲ ਲੈ ਕੇ ਆਈਆਂ ਟਰੋਫੀ ਲੈ ਕੇ ਆਈਆਂ ਸਾਡੇ ਮਾਨ ਦੀ ਗੱਲ ਹੈ ਪੂਰੇ ਪੰਜਾਬ ਤੋਂ ਜਿੱਤ ਕੇ ਅੰਮ੍ਰਿਤਸਰ ਜਿੱਤਿਆ ਕੱਲ ਵੂਮਨਸ ਦੇ ਵਿੱਚ ਅੰਡਰ 15 ਚ ਕਹਿ ਸਕਦੇ ਆ ਕਿ ਅੰਮ੍ਰਿਤਸਰ ਵਾਸੀਆਂ ਨੇ ਇੱਕ ਤੁਸੀਂ દિਵਾਲੀ ਤੋਹਫਾ ਦੇਣ ਜਾ ਰਹੇ ਹੋ ਜੋ ਇਸ ਗਰਾਊਂਡ ਦੇ ਵਿੱਚ ਲੋਕਾਂ ਦੇ ਉਹਨਾਂ ਨੂੰ ਤੋਹਫਾ ਮਿਲ ਰਿਹਾ ਕਿ ਇੱਕ ਕੋਚ ਉਹਨਾਂ ਲਈ ਅਵੇਲੇਬਲ ਕੀਤਾ ਗਿਆ ਬਹੁਤ ਵੱਡਾ ਤੋਹਫਾ ਜੀ ਬਹੁਤ ਵੱਡਾ ਤੋਹਫਾ ਕਿਉਂਕਿ ਇੱਥੇ ਕਦੀ ਕੋਚ ਕਿਸੇ ਨੂੰ ਅੱਛੇ ਲੈਵਲ ਦਾ ਕੋਚ ਕਦੀ ਮਿਲਿਆ ਹੀ ਨਹੀਂ ਜਿਹੜਾ ਕੋਚ ਮਿਲਣ ਦੇ ਨਾਲ ਉਹਨਾਂ ਨੂੰ ਦੀਵਾਲੀ ਦਾ ਬਹੁਤ ਵੱਡਾ ਦੀਵਾਲੀ ਤੋਂ ਕੱਲ ਆਪਾਂ ਦੁਬਾਰਾ ਇਹਨਾਂ ਨੂੰ ਸਾਰਾ ਮੈਨੇਜਮੈਂਟ ਕਰ ਰਹੇ ਹਾਂ ਕਿਉਂਕਿ ਕੋਚ ਨੂੰ ਕੱਲ ਤੋਂ ਇਹ ਟ੍ਰੇਨਿੰਗ ਸ਼ੁਰੂ ਕਰਦਣਗੇ ਬਿਲਕੁਲ ਜੀ ਸੋ ਦੀਵਾਲੀ ਦੀਆਂ ਮੁਬਾਰਕਾਂ ਸੱਦੇ ਤੁਹਾਨੂੰ ਸਾਰੇ ਪਰਿਵਾਰ ਨੂੰ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਬਿਲਕੁਲ ਜੀ ਸੋ ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਦੇ ਨਵਜੋਤ ਸਿੰਘ ਗਰੋਵਰ ਸਿੰਘ ਜੀ ਵੱਲੋਂ ਦੀਵਾਲੀ ਦੇ ਇੱਥੇ ਮੁਬਾਰਕਾਂ ਦਿੱਤੇ ਜਿੱਥੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇੱਕ ਦੀਵਾਲੀ ਦਾ ਤੋਹਫ਼ਾ ਦੇਣ ਜਾ ਰਹੇ ਨੇ ਉਹਨਾਂ ਦੇ ਵੱਲੋਂ ਇੱਕ ਕੋ ਕੋਚ ਇਥੇ ਆ ਕੇ ਐਕਸਰਸਾਈਜ਼ ਕਰਦੇ ਸੀ ਉਹਨਾਂ ਨੂੰ ਹੁਣ ਕੋਚ ਰਾਹੀਂ ਐਕਸਰਸਾਈਜ਼ ਕਰਨੀ ਪਵੇਗੀ ਔਰ ਉਹਨਾਂ ਨੂੰ ਜਿਵੇਂ ਕਿ ਉਹਨਾਂ ਦੀ ਸੁਰੱਖਿਆ ਲਈ ਚੰਗੀ ਕਸਰਤ ਕਰਨ ਦੇ ਲਈ ਚੰਗੀ ਸਿਹਤ ਦੇ ਲਈ ਕੋਚ ਅਵੇਲੇਬਲ ਕੀਤਾ ਜਾਏਗਾ ਸੋ ਅੰਮ੍ਰਿਤਸਰ ਵਾਸੀਆਂ ਨੂੰ ਦੀਵਾਲੀ ਤੇ ਇੱਕ ਤੋਹਫਾ ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਵੱਲੋਂ ਮਿਲ ਰਿਹਾ ਇੱਕ ਕੋਚ ਅਵੇਲੇਬਲ ਗਾਂਧੀ ਗਰਾਊਂਡ ਦੇ ਵਿੱਚ ਕੀਤਾ ਜਾਵੇਗਾ ਸੋ ਜਿੰਨਾ ਰਾਹੀਂ ਚੰਗੇ ਜਿਹੜੇ ਖਿਡਾਰੀ ਹੋਰ ਪੈਦਾ ਹੋ ਸਕਣਗੇ ਸੋ ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਵੱਲੋਂ ਦੀਵਾਲੀ ਦੀ ਜਿਹੜੀ ਕਿ ਮੁਬਾਰਕਾਂ ਦਿੱਤੀ ਗਈਆਂ ਨੇ ਦੈਨਸ ਵਿਰਾਤੋ ਗੁਰਪ੍ਰੀਤ ਸਿੰਘ ਅੰਮ੍ਰਿਤਸਰ